charanjit singh channi ਬੁਰੇ ਫਸਦੇ ਨਜ਼ਰ ਆ ਰਹੇ ਨੇ, ਕਿਉਂਕਿ ਅੰਮ੍ਰਿਤਾ ਵੜਿੰਗ ਦੇ ਨਾਲ ਉਹ ਚੋਣ ਪ੍ਰਚਾਰ ਦੇ ਉੱਤੇ ਨਿਕਲੇ ਸਨ। ਤਾਂ ਜਦੋਂ ਲੋਕਾਂ ਨੂੰ ਸੰਬੋਧਨ ਕਰਦੇ ਹੋਏ ਉਹਨਾਂ ਵੱਲੋਂ ਕੁਝ ਅਜਿਹੀਆਂ ਗੱਲਾਂ ਕਹੀਆਂ ਗਈਆਂ ਨੇ ਜਿਨ੍ਹਾਂ ਨੂੰ ਚਰਨਜੀਤ ਸਿੰਘ ਚੰਨੀ ਹੁਣ ਬੁਰੇ ਫਸਦੇ ਨਜ਼ਰ ਆ ਰਹੇ ਨੇ, ਕਿਉਂਕਿ ਉਹਨਾਂ ਵੱਲੋਂ ਇੱਕ ਅਜਿਹਾ ਬਿਆਨ ਦਿੱਤਾ ਹੈ ਜਿਸ ਦੇ ਨਾਲ ਹਿੰਦੂ ਭਾਈਚਾਰੇ ਅਤੇ ਜੱਟ ਭਾਈਚਾਰੇ ਦੇ ਨਾਲ ਮਹਿਲਾ ਨੂੰ ਵੀ ਜਿਹੜੇ ਨੇ ਵਿਵਾਦਤ ਬਿਆਨ ਜਿਹੜੇ ਨੇ ਉਹਨਾਂ ਵੱਲੋਂ ਕੀਤੇ ਗਏ ਨੇ। ਤਾਂ ਹੁਣ ਚੰਨੀ ਜਿਹੜੇ ਨੇ ਉਹ ਬੁਰੇ ਫਸਦੇ ਨਜ਼ਰ ਆ ਰਹੇ ਨੇ। ਤਾਂ ਮਹਿਲਾ ਕਮਿਸ਼ਨ ਨੇ ਵੀ ਉਹਨਾਂ ਨੂੰ ਇੱਕ ਨੋਟਿਸ ਜਾਰੀ ਕੀਤਾ ਗਿਆ। ਉਸ ਨੋਟਿਸ ਦੇ ਵਿੱਚ ਕੀ ਕੁਝ ਕਿਹਾ ਗਿਆ, ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਜਦੋਂ ਚਰਨਜੀਤ ਸਿੰਘ ਚੰਨੀ ਅੰਮ੍ਰਿਤਾ ਵੜਿੰਗ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਦੇ ਸਨ, ਲੋਕਾਂ ਨੂੰ ਸੰਬੋਧਨ ਕਰਦੇ ਸਨ, ਤਾਂ ਉਹਨਾਂ ਵੱਲੋਂ ਹਿੰਦੂ ਅਤੇ ਜੱਟ ਭਾਈਚਾਰੇ ਦੇ ਨਾਲ ਲੈ ਕੇ ਔਰਤਾਂ ਦੇ ਨਾਲ ਜਿਹੜੀ ਹੈ ਉਹ ਭੱਦੀ ਸ਼ਬਦਾਵਲੀ ਜਿਹੜੀ ਹੈ ਵਰਤੀ ਗਈ ਹੈ, ਔਰਤਾਂ ਦੇ ਪ੍ਰਤੀ ਜਿਹੜੀ ਹੈ ਭੱਦੀ ਸ਼ਬਦਾਵਲੀ ਵਰਤੀ ਗਈ ਹੈ। ਤਾਂ ਉਸ ਦੇ ਵਿੱਚ ਔਰਤਾਂ ਦੇ ਖਿਲਾਫ ਜਿਹੜਾ ਆ ਕੁਝ ਅਜਿਹਾ ਬਿਆਨ ਦਿੱਤਾ ਆ ਜਿਸ ਦੇ ਨਾਲ ਔਰਤਾਂ, ਹਿੰਦੂ ਤੇ ਜੱਟ ਭਾਈਚਾਰੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀਆਂ ਨੇ। ਆਖਿਰਕਾਰ ਉਹਨਾਂ ਵੱਲੋਂ ਕੀ ਕਿਹਾ ਗਿਆ? ਉਹਨਾਂ ਵੱਲੋਂ ਔਰਤਾਂ ਨੂੰ ਜਿਹੜਾ ਆ ਮਾੜੇ ਸ਼ਬਦ ਬੋਲੇ ਗਏ ਨੇ। ਤਾਂ ਮਾੜੇ ਸ਼ਬਦਾਂ ਦੇ ਵਿੱਚ ਇੱਕ ਚੁਟਕਲੇ ਦਾ ਹਵਾਲਾ ਦਿੰਦੇ ਹੋਏ ਜਿਹੜੀ ਹੈ ਉਹ ਤੁਲਨਾ ਕੀਤੀ ਹੈ ਕੁੱਤਿਆਂ ਦੇ ਨਾਲ। ਤਾਂ ਜਿਹੜੇ ਹੁਣ ਚਰਨਜੀਤ ਸਿੰਘ ਚੰਨੀ ਨੇ ਉਹ ਇਸ ਮਾਮਲੇ ਦੇ ਵਿੱਚ ਬੁਰੇ ਫਸਦੇ ਨਜ਼ਰ ਆ ਰਹੇ ਨੇ। ਤਾਂ ਮਹਿਲਾ ਕਮਿਸ਼ਨ ਨੇ ਉਹਨਾਂ ਨੂੰ ਜਵਾਬ ਦੇ ਲਈ ਤਲਬ ਕੀਤਾ ਹੈ ਤੇ ਉਹਨਾਂ ਤੋਂ ਜਿਹੜਾ ਆ ਇਸ ਦਾ ਜਵਾਬ ਮੰਗਿਆ ਗਿਆ। ਤਾਂ ਅੰਮ੍ਰਿਤਾ ਵੜਿੰਗ ਜਿਹੜੇ ਨੇ ਉਹ ਉਹਨਾਂ ਦੇ ਚੋਣ ਪ੍ਰਚਾਰ ਦੇ ਵਿੱਚ ਜਿਹੜੇ ਸ਼ਾਮਲ ਹੋਏ ਸਨ ਚਰਨਜੀਤ ਸਿੰਘ ਚੰਨੀ, ਤਾਂ ਲੋਕਾਂ ਨੂੰ ਸੰਬੋਧਨ ਕਰ ਰਹੇ ਸਨ। ਤਾਂ ਵੀਡੀਓ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਚਰਨਜੀਤ ਸਿੰਘ ਚੰਨੀ ਜਿਹੜੇ ਨੇ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਨੇ, ਭਾਸ਼ਣ ਦੇ ਰਹੇ ਨੇ। ਤਾਂ ਨਾਲ ਹੀ ਜੋ congress ਦੇ ਉਮੀਦਵਾਰ ਗਿੱਦੜਬਾਹਾ ਤੋਂ ਅੰਮ੍ਰਿਤਾ ਵੜਿੰਗ, ਜੋ ਕਿ ਰਾਜਾ ਵੜਿੰਗ ਦੇ ਪਤਨੀ, ਧਰਮ ਪਤਨੀ ਅੰਮ੍ਰਿਤਾ ਵੜਿੰਗ ਨਾਲ ਖੜੇ ਨੇ, ਤਾਂ ਉਹ ਲੋਕਾਂ ਨੂੰ ਇੱਕ ਚੁਟਕਲਾ ਸੁਣਾਉਂਦੇ ਨੇ। ਤਾਂ ਚੁਟਕਲੇ ਦੇ ਵਿੱਚ ਉਹ ਦੋ ਕੁੱਤਿਆਂ ਦੀ ਗੱਲ ਕਰਦੇ ਆ, ਜਿਸ ਦੇ ਵਿੱਚ ਉਹ ਔਰਤਾਂ ਦੇ ਨਾਲ ਉਹਨਾਂ ਦੀ ਜਿਹੜੀ ਹੈ ਉਹ ਤੁਲਨਾ ਕਰ ਦਿੰਦੇ ਨੇ। ਤਾਂ ਉਸ ਦੇ ਵਿੱਚ ਹਿੰਦੂ ਤੇ ਭਾਈਚਾਰੇ ਦੀ ਤੇ ਜੱਟ ਭਾਈਚਾਰੇ ਦੀ ਵੀ ਜਿਹੜੀ ਹੈ ਉਹ ਗੱਲ ਕੀਤੀ ਜਾਂਦੀ ਹੈ, ਜਿਸ ਦੇ ਕਰਕੇ ਹਿੰਦੂ ਤੇ ਜੱਟ ਭਾਈਚਾਰੇ ਤੇ ਔਰਤਾਂ ਦੇ ਮਨਾਂ ਦੇ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ। ਤਾਂ ਤੁਸੀਂ ਵੀ ਸੁਣੋ ਉਸ ਵੀਡੀਓ ਦੇ ਵਿੱਚ ਕੀ ਕੁਝ ਕਿਹਾ ਗਿਆ।
ਕਾਲੂ ਪੰਡਤ ਜੀ ਦੇ ਘਰ ਰਹਿੰਦਾ ਸੀ, ਡੱਬੂ ਰਹਿੰਦਾ ਸੀ ਜੱਟਾਂ ਦੇ ਘਰ।
ਉਹ ਰੋਜ਼ ਮਿਲਣਾ ਉਹਨਾਂ ਨੇ, ਉਹਨਾਂ ਨੇ ਪੁੱਛਣਾ ਵੀ ਭਾਈ ਕੀ ਹਾਲ ਹੈ, ਡੱਬੂ ਕਿਆ ਖਾਧਾ ਅੱਜ? ਡੱਬੂ ਕਹਿੰਦਾ ਲੈ ਸਾਲਿਆ ਮੈਂ ਕਿਆ ਖਾਣਾ ਹੈ, ਉਹੀ ਸੁੱਕੀਆਂ ਮੈਂ ਰੋਟੀਆਂ ਗੇਰਤੀਆਂ ਮੂਹਰੇ ਉੱਪਰ ਲੱਸੀ ਗੇਰਤੀ, ਮੈਂ ਖਾ ਕੇ ਆ ਗਿਆ। ਮਾਣ ਤਾਣ ਦੇ ਬੰਨੇ ਬੈਠੇ ਆ। ਕਹਿੰਦਾ ਤੈਂ ਕਿਆ ਖਾਧਾ? ਕਹਿੰਦਾ ਮੈਨੂੰ ਤਾਂ ਖੀਰ ਪੂੜੇ ਮਿਲੇ ਆ। 2-4 ਦਿਨ ਇਸ ਤਰ੍ਹਾਂ ਹੀ, ਹਫਤਾ 10 ਦਿਨ ਇਸ ਤਰ੍ਹਾਂ ਹੀ ਹੁੰਦਾ ਰਿਹਾ। ਕਹਿੰਦਾ ਯਾਰ ਕਿਹੜਾ ਮਾਣ ਤਾਣ ਹੈ ਜਿਹਦਾ ਤੂੰ ਬੰਨਿਆ ਬੈਠਾ, ਸੁੱਕੀ ਪਰ ਪਲੀ ਜਾਂਦਾ ਹੈ। ਕਹਿੰਦਾ ਮਾਣ ਤਾਣ ਡੱਬੂ ਕਹਿੰਦਾ ਇਹ ਹੈ ਵੀ ਜੱਟ ਦੇ ਘਰ ਹੈਗੀਆਂ ਦੋ ਜਨਾਨੀਆਂ, ਕਦੇ ਉਹ ਕਹਿ ਦਿੰਦੀ ਰੋਜ਼ ਲੜਦੀਆਂ ਉਹ, ਕਦੇ ਉਹ ਕਹਿੰਦੀ ਤੂੰ ਡੱਬੂ ਕੁੱਤੇ ਦੀ ਰਨ, ਉਹ ਕਹਿੰਦੀ ਤੂੰ ਡੱਬੂ ਕੁੱਤੇ ਦੀ ਰਨ, ਬਸ ਆਹੀ ਮਾਣ ਤਾਣ ਹੈ, ਹੋਰ ਤਾਂ ਕੀ ਮਾਣ। ਇਹ ਆਮ ਆਦਮੀ ਪਾਰਟੀ ਦੇ bjp ਦੇ ਵਰਕਰ ਲੀਡਰ ਵੀ ਇਸ ਤਰ੍ਹਾਂ ਹੀ ਮਾਣ ਤਾਣ ਦੇ ਬੰਨੇ ਬੈਠੇ ਆ। ਉਹ ਕਹਿੰਦਾ ਸਾਡੀ ਸਰਕਾਰ ਹੈ ਦਿੱਲੀ, ਉਹ ਕਹਿੰਦਾ ਸਾਡੀ ਸਰਕਾਰ ਹੈ ਦਿੱਲੀ, ਬਸ ਇੰਨਾ ਹੀ।